ਆਮ ਆਦਮੀ ਪਾਰਟੀ ਦੇ ਦੋਹੇ ਸਾਂਸਦ ਇਸ ਵੇਲੇ ਸ਼ਹੀਦ ਜੈਮਲ ਸਿੰਘ ਦੇ ਘਰ ਪਹੁੰਚੇ ਨੇ। ਭਗਵੰਤ ਮਾਨ ਨੇ, ਸਾਧੂ ਸਿੰਘ ਸਾਹਿਬ ਨੇ। ਭਗਵੰਤ ਮਾਨ ਨਾਲ ਗੱਲ ਕਰ ਲੈਂਦੇ ਆ। ਮਾਨ ਸਾਹਿਬ, ਸਿਆਸਤ ਹੋ ਰਹੀ ਹੈ, ਸ਼ਹੀਦ ਦੀ ਸ਼ਹਾਦਤ ਹੋਈ ਹੈ, ਕਾਂਗਰਸ ਪਾਰਟੀ ਦੇ ਕੋਈ ਨੁਮਾਇੰਦੇ ਇੱਥੇ ਸੀਨੀਅਰ ਨਹੀਂ ਆਉਂਦੇ, ਕਿੰਨੀ ਸ਼ਰਮਨਾਕ ਗੱਲ ਹੈ?
ਬਹੁਤ ਦੁਖਦਾਇਕ ਤੇ ਸ਼ਰਮਨਾਕ ਹੈ ਕਿ ਇੱਕ ਐਸਾ ਸਾਡਾ ਜਾਂਬਾਜ਼ ਫੌਜੀ, ਸਾਡਾ ਜਵਾਨ CRPF ਦਾ, ਜਿਹਨੇ ਦੇਸ਼ ਤੋਂ ਜਾਨ ਵਾਰਤੀ, ਉਹ ਸਾਡੀਆਂ ਰਾਖੀਆਂ ਕਰਨ ਲਈ ਹੀ ਉੱਧਰ ਜਾ ਰਹੇ ਸੀ ਨਾ, ਉਹ ਕੋਈ ਨਿੱਜੀ ਕੰਮ ਨਹੀਂ ਜਾ ਰਹੇ ਸੀ। ਉਹ ਸਾਡੀਆਂ ਰਾਖੀਆਂ ਕਰਨ ਵਾਸਤੇ ਆਪਣੀਆਂ ਛਾਤੀਆਂ ਡਾਹ ਰਹੇ ਨੇ ਬਾਰਡਰਾਂ 'ਤੇ, ਤੇ ਇੱਥੇ Z+ ਸਿਕਿਉਰਟੀਆਂ ਲੈ ਕੇ ਆਪਣੇ ਨਾਗਰਿਕਾਂ ਤੋਂ ਹੀ ਡਰਨ ਵਾਲੇ, ਆਪਣੇ ਨਾਗਰਿਕਾਂ ਨੂੰ ਹੀ ਖਤਾਨਾਂ 'ਚ ਲਾਉਣ ਵਾਲੇ, ਉਹ ਇੱਥੇ ਨਹੀਂ ਆ ਰਹੇ, ਤਾਂ ਇਹ ਬਹੁਤ ਸ਼ਰਮਨਾਕ ਹੈ।
ਮਾਨ ਸਾਹਿਬ, ਵੱਡਾ ਸਵਾਲ ਇਹ ਹੈ ਕਿ ਹਰ ਇੱਕ ਵਿਅਕਤੀ ਕਹਿ ਰਿਹਾ ਕਿ ਜਵਾਬ ਹੋਣਾ ਚਾਹੀਦਾ ਹੈ, ਮੋਦੀ ਸਾਹਿਬ ਇੱਟ ਦਾ ਜਵਾਬ ਪੱਥਰ ਨਾਲ ਦੇਣ। ਤੁਹਾਨੂੰ ਕੀ ਲੱਗਦਾ ਕਿ ਰਿਟੈਲੀਏਸ਼ਨ ਕਿਹੋ ਜਿਹੀ ਹੋਣੀ ਚਾਹੀਦੀ ਹੈ?
ਦੇਖੋ, ਗੱਲ ਇਹ ਹੈ ਕਿ ਇਹ ਘਟਨਾਵਾਂ ਵੱਧ ਰਹੀਆਂ ਨੇ। ਇੱਕ ਪਾਸੇ ਤਾਂ ਤੁਸੀਂ ਦੋਸਤੀ ਦਾ ਹੱਥ ਵਧਾ ਰਹੇ ਨੇ ਉਹ, ਦੂਜੇ ਪਾਸੇ ਇਹ ਜਿਹੜਾ ਛੁਰੀਆਂ ਰੱਖੀਆਂ ਹੋਈਆਂ ਨੇ ਬਗਲ ਦੇ ਵਿੱਚ, ਤਾਂ ਇਹਦਾ ਕੋਈ ਨਾ ਕੋਈ ਹੱਲ ਕਰਨਾ ਪਊਗਾ। ਇਸ ਤਰ੍ਹਾਂ ਅਸੀਂ ਕਿੰਨਾ ਕੁ ਚਿਰ ਦੇਖੀ ਜਾਵਾਂ? ਕਦੇ ਸਾਡੇ ਜਵਾਨਾਂ ਦਾ ਸਿਰ ਵੱਢ ਕੇ ਲੈ ਜਾਂਦੇ ਨੇ, ਕਦੇ ਉਹ ਸਾਡੇ ਪਠਾਨਕੋਟ ਆ ਕੇ ਸਾਡੇ ਏਅਰ ਬੇਸ 'ਤੇ ਹਮਲਾ ਕਰਦੇ ਨੇ, ਕਦੇ ਦੀਨਾ ਨਗਰ ਆ ਕੇ ਉਹ ਗੋਲੀਆਂ ਚਲਾਉਂਦੇ ਨੇ। ਕਿੰਨਾ ਕੁ ਚਿਰ ਅਸੀਂ ਬਰਦਾਸ਼ਤ ਕਰੀ ਜਾਵਾਂਗੇ? ਸੋ ਇਹਦਾ ਕੋਈ ਪੱਕਾ ਹੱਲ ਕਰਨਾ ਚਾਹੀਦਾ। ਉਹਨਾਂ ਨੂੰ ਇਹ ਪਤਾ ਲੱਗਣਾ ਚਾਹੀਦਾ ਕਿ ਅਸੀਂ ਕੋਈ ਕੜੇ ਸ਼ਬਦੋਂ ਮੇਂ ਨਿੰਦਾ ਜਾਂ ਆਲੋਚਨਾ ਕਰਦੇ ਬਿਆਨ ਹੀ ਨਹੀਂ, ਸਿਰਫ ਅਸੀਂ ਪ੍ਰੈਕਟੀਕਲੀ ਵੀ ਇਸ ਗੱਲ ਦਾ ਜਵਾਬ ਦੇਣਾ ਜਾਣਦੇ ਹਾਂ। ਔਰ ਭਾਰਤ ਦੀ ਫੌਜ 'ਤੇ ਸਾਨੂੰ ਮਾਣ ਹੈ। ਸਾਡੀਆਂ ਫੌਜਾਂ ਜਿਹੜੀਆਂ ਨੇ, ਉਹ ਸਾਡੀਆਂ ਸਿਕਿਉਰਿਟੀ ਫੋਰਸਸ ਜਿਹੜੀਆਂ ਨੇ, ਉਹ ਪੂਰੀ ਦੁਨੀਆ 'ਚ ਮੰਨੀਆਂ ਪਰਮੰਨੀਆਂ ਸਿਕਿਉਰਿਟੀ ਫੋਰਸਸ ਸਾਡਾ ਨਾਮ ਆਉਂਦਾ ਹੈ। ਲੇਟੈਸਟ ਇਕਵਿਪਮੈਂਟ ਸਾਡੇ ਕੋਲ ਨੇ, ਦੁਨੀਆ ਭਰ ਦੀ ਟੈਕਨੋਲੋਜੀ ਸਾਡੇ ਕੋਲ ਹੈ। ਔਰ ਇਸ ਸੰਕਟ ਦੀ ਘੜੀ ਦੇ ਵਿੱਚ ਵਿਰੋਧੀ ਪਾਰਟੀ ਹੋਣ ਦੇ ਨਾਤੇ ਵੀ, ਵਿਰੋਧੀ ਧਿਰਾਂ ਹੋਣ ਦੇ ਨਾਤੇ ਵੀ ਅਸੀਂ ਸਰਕਾਰ ਦੇ ਨਾਲ ਖੜ੍ਹੇ ਹਾਂ। ਅੱਜ ਆਲ ਪਾਰਟੀ ਮੀਟਿੰਗ ਇਸ ਵਕਤ ਚੱਲ ਰਹੀ ਹੋਣੀ, ਉਹਦੇ ਵਿੱਚ ਵੀ ਮੈਨੂੰ ਵੀ ਬੁਲਾਇਆ ਗਿਆ ਸੀ, ਪਰ ਅਸੀਂ ਸਾਡੀ ਪਾਰਟੀ ਵੱਲੋਂ ਹੋਰ ਜਿਹੜੇ ਰਿਪਰੈਜ਼ੈਂਟੇਟਿਵ ਨੇ ਉਹਨਾਂ ਨੂੰ ਮੈਂ ਕਿਹਾ ਕਿ ਤੁਸੀਂ ਜਾਓ, ਮੈਂ ਇਹਨਾਂ ਦੇ ਸੰਸਕਾਰ 'ਤੇ ਜਾ ਕੇ ਆਉਣਾ ਜੈਮਲ ਸਿੰਘ ਦੇ, ਅਤੇ ਉਸ ਤੋਂ ਬਾਅਦ ਮੈਂ ਉਹਨਾਂ ਦੇ ਘਰ ਵੀ ਜਾਣਾ ਜਿਹੜੇ ਗੰਡੀਵਿੰਡ ਤੋਂ ਜਿਹੜੇ ਸ਼ਹੀਦ ਹੋਏ ਨੇ, ਅਤੇ ਬਾਕੀ ਦੋਨੇ ਜਗ੍ਹਾ 'ਤੇ ਸਾਡੇ ਪਾਰਟੀ ਦੇ ਹੋਰ MLAs ਗਏ ਨੇ। ਸੋ ਇਹ ਸਮਾਂ ਜਿਹੜਾ ਇਹ ਰਾਜਨੀਤੀ ਕਰਨ ਦਾ ਨਹੀਂ, ਕੋਈ ਕ੍ਰੈਡਿਟ ਵਾਰ ਜਾਂ ਫੋਟੋਆਂ ਖਿਚਾਉਣ ਨਹੀਂ ਆਏ। ਜਦੋਂ ਅਸੀਂ ਰਜਾਈਆਂ ਦੇ ਵਿੱਚ ਪਏ ਹੁੰਦੇ ਹਾਂ ਠੰਡ ਦੇ ਵਿੱਚ, ਤਾਂ ਉਹ -50 ਡਿਗਰੀ ਟੈਂਪਰੇਚਰ 'ਚ ਉਹ ਸਾਡੀ ਰੱਖਿਆ ਕਰ ਰਹੇ ਹੁੰਦੇ ਨੇ। ਜਿਸ ਵੇਲੇ ਅਸੀਂ AC ਲਾ ਕੇ ਆਪਣੇ ਬੱਚਿਆਂ ਨਾਲ ਸੁੱਤੇ ਪਏ ਹੁੰਦੇ ਹਾਂ, ਉਸ ਵੇਲੇ ਉਹ ਜੈਸਲਮੇਰ ਅਤੇ ਗੰਗਾ ਨਗਰ ਦੇ ਟਿੱਬਿਆਂ 'ਚ +50 ਡਿਗਰੀ 'ਚ ਸਾਡੀ ਰੱਖਿਆ ਕਰ ਰਹੇ ਹੁੰਦੇ ਨੇ। ਸੋ ਜਦੋਂ ਉਹ ਸੁੱਖ ਸਹੂਲਤਾਂ ਛੱਡ ਰਹੇ ਨੇ ਸਾਡੇ ਵਾਸਤੇ, ਤਾਂ ਸਾਨੂੰ ਆਪਣੇ ਛੋਟੇ-ਮੋਟੇ ਕੰਮਕਾਰ ਜਿਹੜੇ ਨੇ ਉਹ ਛੱਡ ਕੇ ਇਸ ਪਰਿਵਾਰ ਦੇ ਨਾਲ ਦੁੱਖ ਵੰਡਾਉਣਾ ਚਾਹੀਦਾ। ਸਿਆਣੇ ਕਹਿੰਦੇ ਆ ਦੁੱਖ ਵੰਡਣ ਨਾਲ ਅੱਧਾ ਰਹਿ ਜਾਂਦਾ। ਹਾਲਾਂਕਿ ਪੂਰਾ ਦੇਸ਼ ਇਸ ਪਰਿਵਾਰ ਦੇ ਨਾਲ ਹੈ, ਘਾਟਾ ਤਾਂ ਨਹੀਂ ਪੂਰਾ ਕਰ ਸਕਦੇ, ਪਰ ਮੈਨੂੰ ਪਤਾ ਲੱਗਿਆ ਕਿ 12-12 ਲੱਖ ਰੁਪਈਆ ਸ਼ਹੀਦ ਦੇ ਪਰਿਵਾਰ ਨੂੰ ਕੋਈ ਅਨਾਉਂਸ ਕੀਤਾ ਸਰਕਾਰ ਨੇ।
ਬਹੁਤ ਹੈ? ਤੁਹਾਨੂੰ ਲੱਗਦਾ 12 ਲੱਖ ਬਹੁਤ ਹੈ?
ਨਹੀਂ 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 ਜੀ, ਅੱਜ ਦੇ ਜ਼ਮਾਨੇ 'ਚ ਕੀ ਹੈ 12 ਲੱਖ? ਕੁਝ ਵੀ ਨਹੀਂ ਹੈਗਾ। ਇਹ 12 ਲੱਖ ਵੀ ਪਤਾ ਨਹੀਂ ਕਿਵੇਂ ਮਿਲੂ, ਕਦੋਂ ਮਿਲੂ, ਕੋਈ ਉਹਦਾ ਜਿਹੜੇ ਪੁਰਾਣੇ ਆ, ਜਿਹੜੀ ਇਤਿਹਾਸ ਦੱਸਦਾ ਉਹ 'ਚ ਇਹ ਹੈ ਕਿ ਘਰ ਵਾਲੇ ਜਿਹੜੇ ਨੇ ਉਹ ਗੇੜੇ ਮਾਰ ਮਾਰ ਥੱਕ ਜਾਂਦੇ ਨੇ, ਸਰਕਾਰਾਂ ਹੱਥ ਨਹੀਂ ਫੜਾਉਂਦੀਆਂ ਬਾਅਦ 'ਚ। ਹੁਣ ਇੱਥੇ ਆਉਣਗੇ, ਵੱਡੇ ਵੱਡੇ ਬਿਆਨ ਦੇਣਗੇ ਤੇ ਨਾ ਪੂਰਾ ਹੋਣ ਵਾਲਾ ਘਾਟਾ ਦੱਸਣਗੇ, ਪਰ ਨਾ ਪੂਰਾ ਹੋਣ ਵਾਲਾ ਘਾਟਾ ਸਿਰਫ ਪਰਿਵਾਰ ਨੂੰ ਪਿਆ, ਇਹ ਤੋਂ ਬਾਅਦ ਸਾਰੇ ਚਲੇ ਜਾਣਗੇ। ਸੋ ਮੈਂ ਕਹਿੰਦਾ ਕਿ ਇਸ ਪਰਿਵਾਰ ਦੀ ਜਿਹੜੀ ਅੱਗੇ ਦੀ ਪਰਵਰਿਸ਼ ਹੈ, ਬੱਚਿਆਂ ਦੀ ਪੜ੍ਹਾਈ ਹੈ ਜਾਂ ਹੋਰ ਇਸ ਪਰਿਵਾਰ ਦੇ ਵਿੱਚ ਜਿਹੜੇ ਜੀਅ ਨੇ ਉਹਨਾਂ ਨੂੰ ਜਿਹੜਾ ਨੌਕਰੀ ਲਵਾਉਣਾ ਸਰਕਾਰਾਂ ਦਾ ਫਰਜ਼ ਬਣਦਾ। ਔਰ ਦਿੱਲੀ ਦੇ ਵਿੱਚ Arvind Kejriwal ਜੀ 1 ਕਰੋੜ ਰੁਪਈਆ ਨੈਕਸਟ ਡੇ ਦਿੰਦੇ ਨੇ ਜੇ ਦਿੱਲੀ ਦਾ ਕੋਈ ਪੁਲਿਸ ਵਾਲਾ ਜਾਂ ਦਿੱਲੀ ਦਾ ਕੋਈ ਫੌਜੀ ਜਵਾਨ ਜਿਹੜਾ ਉਹ ਸ਼ਹੀਦ ਹੋ ਜਾਏ। ਹੁਣ ਤੱਕ ਮਤਲਬ ਕਰੋੜਾਂ ਰੁਪਈਆ ਉਹ ਉਹਨਾਂ ਦੇ ਸ਼ਹੀਦ ਦੇ ਘਰ ਜਾ ਕੇ ਚੈੱਕ ਫੜਾਇਆ ਹੁੰਦੇ ਚੁੱਪਚਾਪ, ਕੋਈ ਉਹਦੀ ਅਸੀਂ ਪਬਲਿਸਿਟੀ ਜਾਂ ਕੋਈ ਉਹਦੇ ਬੋਰਡ ਨਹੀਂ ਲਵਾਉਂਦੇ। ਸੋ ਇਸ ਕਰਕੇ ਇਹ ਤਾਂ ਸਾਡਾ ਫਰਜ਼ ਬਣਦਾ ਕਿ ਜਿਹੜੇ ਸਾਡੇ
ਵਿਧਾਨ ਸਭਾ ਦਾ ਸੈਸ਼ਨ ਵੀ ਚੱਲ ਰਿਹਾ, ਤੁਹਾਡੀ ਪਾਰਟੀ ਜਿਹੜੀ ਹੈ, ਹੁਣ ਤੁਸੀਂ ਪ੍ਰਧਾਨ ਬਣ ਗਏ ਹੋ, 1 ਕਰੋੜ ਦੀ ਡਿਮਾਂਡ ਕਰੂਗੀ ਕਿ ਇਹਨਾਂ ਪਰਿਵਾਰਾਂ ਵਾਸਤੇ ਨੌਕਰੀ ਤਾਂ ਚਲੋ ਕਰਤੀ ਹੈ, ਬੇਟਾ ਬਹੁਤ ਛੋਟਾ ਹੈ, 5 ਸਾਲ ਦਾ ਬੇਟਾ ਹੈ ਹਾਲੇ, ਜਦੋਂ ਨੂੰ ਨੌਕਰੀ ਉਹਨੂੰ ਮਿਲੂਗੀ ਉਦੋਂ ਨੂੰ ਦੇਖਿਆ ਜਾਊਗਾ।
ਨਹੀਂ, ਪਰ 5 ਸਾਲ ਦਾ ਬੇਟਾ ਤਾਂ ਉਹਦੀ ਪੜ੍ਹਾਈ ਤੇ ਨੌਕਰੀ ਜਿਹੜੀ ਹੈ ਉਹ ਉਹਨਾਂ ਦੀ ਪਤਨੀ ਨੂੰ ਦਿੱਤੀ ਜਾ ਸਕਦੀ ਹੈ। ਹੁਣ 5 ਸਾਲ ਦਾ ਬੇਟਾ ਅੱਜ ਤੋਂ 20 ਸਾਲ ਨੂੰ ਨੌਕਰੀ ਦੇ ਕਾਬਿਲ ਹੋਊਗਾ, ਤੁਸੀਂ ਉਦੋਂ ਤੱਕ ਕੀ ਪਤਾ ਕਿਹੜੇ ਰਾਜੇ ਦੀ ਪਰਜਾ ਹੋਊਗੀ। ਤੁਸੀਂ ਉਸ ਪਰਿਵਾਰ ਨੂੰ 20 ਸਾਲ ਦਾ ਉਹਨਾਂ ਨੂੰ ਤਾਂ ਅੱਜ ਲੋੜ ਹੈ, ਲੋੜ ਤਾਂ ਉਹਨਾਂ ਨੂੰ ਅੱਜ ਹੈ ਨਾ। ਅੱਜ ਉਹਨਾਂ ਦੇ ਕਮਾਊ ਜੀ ਤਾਂ ਅੱਜ ਉਹਨਾਂ ਦਾ ਜਿਹੜਾ ਦੁਨੀਆ ਤੇ ਨਹੀਂ ਰਿਹਾ ਨਾ, ਅੱਜ ਹੀ ਚਾਹੀਦੀ ਉਹਨਾਂ ਨੂੰ। ਸੋ ਇਸ ਕਰਕੇ ਅਸੀਂ ਵਿਧਾਨ ਸਭਾ ਦੇ ਵਿੱਚ ਵੀ ਮੰਗ ਕਰਾਂਗੇ, ਪਰਸੋਂ ਨੂੰ ਬਜਟ ਪੇਸ਼ ਹੋਊਗਾ, ਮੈਂ ਖੁਦ ਵਿਧਾਨ ਸਭਾ 'ਚ ਮੈਂ ਜਾਊਂਗਾ, ਗੈਲਰੀ 'ਚ ਬੈਠੂੰਗਾ। ਮੈਨੂੰ ਉਮੀਦ ਹੈ ਕਿ ਖੁਦ ਮਨਪ੍ਰੀਤ ਸਿੰਘ ਬਾਦਲ ਜਿਹੜੇ ਨੇ ਉਹ ਜਦੋਂ, ਕਿਉਂਕਿ ਮੇਰੇ ਪੁਰਾਣੀ ਸਾਥੀ ਰਹੇ ਨੇ, ਉਹ ਹਰ ਜਗ੍ਹਾ ਤੇ ਜਾ ਕੇ ਜਦੋਂ ਕਿਸੇ ਦੇ ਦੋ ਬੇਟੇ ਹੋਣ ਤਾਂ ਇੱਕ ਬੇਟੇ ਨੂੰ ਕਹਿੰਦੇ ਨੇ ਕਿ ਤੂੰ ਨੈਸ਼ਨਲ ਸਿਕਿਉਰਿਟੀ ਦੇ ਵਿੱਚ ਜਾਣਾ ਹੈ, NSA join ਕਰ ਲਾ। ਸੋ ਉਹ ਖੁਦ ਆਪ ਵੀ ਇਹ ਇੱਛਾ ਜ਼ਾਹਰ ਕਰ ਚੁੱਕੇ ਨੇ ਕਿ ਮੇਰਾ ਫੌਜ 'ਚ ਭਰਤੀ ਹੋਣ ਦਾ ਮੇਰੀ ਇੱਛਾ ਸੀ ਅਫਸਰ ਬਣਨ ਦੀ ਫੌਜ ਦਾ। ਸੋ ਮੈਨੂੰ ਉਮੀਦ ਹੈ ਕਿ ਉਹ ਇੱਕ ਜਿਹੜੇ ਸਾਡੇ ਸਟੇਟ ਦੇ ਜਿਹੜੇ ਹੈੱਡ ਨੇ, ਸਾਡੀ ਸਟੇਟ ਨੂੰ ਜਿਹੜੇ ਹੈੱਡ ਕਰ ਰਹੇ ਨੇ, ਉਹ ਖੁਦ ਕੈਪਟਨ ਨੇ। ਸੋ ਮੈਨੂੰ ਉਮੀਦ ਹੈ ਕਿ ਉਹ ਮੇਰੇ ਤੋਂ ਵੱਧ ਜਾਣਦੇ ਹੋਣਗੇ ਫੌਜ ਦੀਆਂ ਦਿੱਕਤਾਂ ਬਾਰੇ ਜਾਂ ਉਹਨਾਂ ਦੇ ਪਰਿਵਾਰਾਂ ਦੀਆਂ ਦਿੱਕਤਾਂ ਬਾਰੇ। ਸੋ ਮੈਨੂੰ ਉਮੀਦ ਹੈ ਕਿ ਬਜਟ ਦੇ ਵਿੱਚ ਵੀ ਤੇ ਵੈਸੇ ਵੀ ਸਰਕਾਰ ਜਿਹੜੀ ਹੈ ਇਹਨਾਂ ਚਾਰੇ ਪਰਿਵਾਰਾਂ ਨੂੰ ਇਸ ਤਰ੍ਹਾਂ ਦਾ ਮਿਸਾਲੀ ਜਿਹੜਾ ਮੁਆਵਜ਼ਾ ਦੇਊਗੀ, ਨੌਕਰੀਆਂ ਦੇਊਗੀ, ਤਾਂ ਕਿ ਭਵਿੱਖ ਦੇ ਵਿੱਚ ਸਾਡੇ ਜਿਹੜੇ ਨੌਜਵਾਨ ਨੇ, ਸਾਡੇ ਭਵਿੱਖ ਦੇ ਵਿੱਚ ਆਉਣ ਵਾਲੀਆਂ ਪੀੜ੍ਹੀਆਂ ਫੌਜ ਦੇ ਵਿੱਚ ਭਰਤੀ ਹੋਣ ਤੋਂ ਕਤਰਾਉਣ ਨਾ ਕਿ ਯਾਰ ਕੀ ਮੁੱਲ ਪਿਆ ਫਲਾਣੇ ਦਾ। ਫਿਰ ਇਸ ਐਗਜ਼ਾਮਪਲ ਸੈੱਟ ਕਰਨੀ ਪਊ।
ਆਖਰੀ ਸਵਾਲ ਹੈ, ਲੰਬਾ ਨਹੀਂ ਖਿੱਚੂੰ, ਸਮਾਂ ਐਸਾ ਹੈ। ਕੱਲ ਕੁਲਬੀਰ ਸਿੰਘ ਜੀਰਾ ਵਿਧਾਇਕ ਆਏ ਸੀਗੇ, ਐਲਾਨ ਹੋਣ ਤੋਂ ਪਹਿਲਾਂ ਉਹਨਾਂ ਨੂੰ ਮੈਂ ਸਵਾਲ ਕੀਤਾ ਕਿ ਤੁਸੀਂ ਕੁਝ ਦੇ ਕੇ ਜਾ ਰਹੇ ਹੋ, ਉਹਨਾਂ ਨੇ ਕਿਹਾ ਐਮਐਲਏ ਕੋਲੇ ਕਿਹੜੇ ਫੰਡ ਨੇ, ਸਾਡੇ ਕੋਲ ਤਾਂ ਕੋਈ ਫੰਡ ਹੀ ਨਹੀਂ ਹੈ ਦੇਣ ਨੂੰ। ਤੁਹਾਨੂੰ ਨਹੀਂ ਲੱਗਦਾ ਐਸੇ ਬਿਆਨ ਵੀ ਸ਼ਰਮਸਾਰ ਕਰਦੇ? ਇੱਕ ਵਿਧਾਇਕ ਕੋਲੇ ਜੇ ਫੰਡਸ ਨਹੀਂ ਹੈ ਤਾਂ ਉਹ ਆਪ ਆਪ ਮੁਹਾਰੇ ਇੰਨਾ ਕੁ ਤਾਂ ਕਾਬਲ ਹੁੰਦਾ ਹੀ ਹੈ ਕਿ ਐਟਲੀਸਟ ਪਰਿਵਾਰ ਨੂੰ ਕੋਈ ਧਰਵਾਸਾ ਤਾਂ ਦੇ ਹੀ ਸਕਦਾ।
ਦੇ ਸਕਦੇ, ਦੇ ਸਕਦੇ। ਸਰਕਾਰ ਹੈ, ਸਰਕਾਰ ਕੋਲੇ ਸਾਰੇ ਫੰਡ ਨੇ ਜੀ, ਉਹ ਸਰਕਾਰ ਦਾ ਹਿੱਸਾ ਨੇ, ਉਹ ਉਸੇ ਪਾਰਟੀ ਦੀ ਸਰਕਾਰ ਹੈ, ਉਹ ਅਲਾਟ ਕਰਾ ਸਕਦੇ ਨੇ।
ਕੋਈ ਐਸਾ ਫੰਡ ਬਣਨਾ ਚਾਹੀਦਾ ਕਿ ਐਮਐਲਏ ਆਪਣੀ ਤਨਖਾਹ ਚੋਂ ਹੀ ਕੁਝ ਪਾ ਦਿਆ ਕਰਨ ਉਹਦੇ ਵਿੱਚ, ਜੇ ਕੋਈ ਐਸਾ ਕੁਝ ਹੁੰਦਾ ਹੈ ਕਿ ਸਾਡੇ ਜਵਾਨ ਸ਼ਹੀਦ ਹੁੰਦੇ ਆ, ਘੱਟੋ ਘੱਟ ਬੱਚਿਆਂ ਦੀ ਪੜ੍ਹਾਈ ਜਿਹੜੀ ਉਹ ਕਰਵਾਈ ਜਾ ਸਕੇ।
ਬਿਲਕੁਲ ਬਿਲਕੁਲ। ਮੈਂ ਤਾਂ ਪਹਿਲਾਂ ਤੋਂ ਹੀ, ਮੈਂ ਜਿਸ ਵੇਲੇ ਸ਼ਹੀਦ ਪਰਮਜੀਤ ਸਿੰਘ ਹੋਏ ਸੀਗੇ, ਜਿਨ੍ਹਾਂ ਦਾ ਗਰਦਨ ਕੱਟ ਕੇ ਲੈ ਗਏ ਸੀਗੇ, ਉਹ ਜਿਹੜਾ ਪਿੰਡ ਹੈ ਤਰਨ ਤਾਰਨ 'ਚ, ਉਹ ਪਿੰਡ ਹੈ ਤਰਨ ਤਾਰਨ ਜ਼ਿਲ੍ਹੇ 'ਚ, ਮੈਂ ਉੱਥੇ 10 ਲੱਖ ਰੁਪਈਆ ਆਪਣੇ MP fund 'ਚੋਂ, ਕਿਉਂਕਿ ਮੈਂ ਉਸ ਵੇਲੇ ਮੇਰੇ ਕੋਲ 10 ਲੱਖ ਰੁਪਈਆ ਹੈਗਾ ਸੀਗਾ ਕਿ ਮੈਂ ਆਪਣੇ ਹਲਕੇ ਤੋਂ ਬਾਹਰ ਦੇ ਸਕਦਾ, ਤਾਂ ਮੈਂ 10 ਲੱਖ ਰੁਪਈਆ ਉਸ ਜਿਹੜਾ ਪਿੰਡ ਦੇ ਵਿੱਚ ਲਾਇਬ੍ਰੇਰੀ ਬਣਾਉਣ ਵਾਸਤੇ ਮੈਂ ਦਿੱਤਾ ਸੀ। ਮੈਂ ਖੁਦ ਅਨਾਉਂਸ ਕੀਤਾ ਸੀ ਔਰ ਨੈਕਸਟ ਡੇ ਮੈਂ ਚੈੱਕ ਕੱਟਤਾ ਸੀ ਤੇ ਉੱਥੇ ਆਪ ਮੈਂ ਫੜਾ ਕੇ ਆਇਆ ਉਹਨਾਂ ਨੂੰ ਤੇ ਲਾਇਬ੍ਰੇਰੀ ਬਣ ਗਈ, ਹੈਂ। ਸੋ ਅਸੀਂ ਉਹਦੇ ਨਾਲ 10 ਲੱਖ ਦੇ ਕੇ ਅਸੀਂ ਕੋਈ ਅਹਿਸਾਨ ਨਹੀਂ ਕਰ ਰਹੇ। ਉਹਨਾਂ ਦੀ ਕੁਰਬਾਨੀ ਜਿਹੜੀ ਆ ਉਹ ਬਹੁਤ ਵੱਡੀ ਆ, ਉਹਨੂੰ ਹੁਣ ਕਿਸੇ ਕਰੰਸੀ 'ਚ ਨਹੀਂ ਮਾਪਿਆ ਜਾ ਸਕਦਾ ਕਿ ਕੋਈ ਬੰਦਾ ਇਹਨਾਂ ਨੂੰ 10 ਕਰੋੜ ਵੀ ਪਰਿਵਾਰ ਨੂੰ ਦੇ ਦੇ, ਪਰ ਉਹ ਜੈਮਲ ਸਿੰਘ ਦੀ ਘਾਟ ਨਹੀਂ ਪੂਰੀ ਕਰ ਸਕਦਾ। ਪਰ ਘੱਟੋ ਘੱਟ ਉਸ ਪਰਿਵਾਰ ਨੂੰ ਅੱਗੇ ਰੋਟੀ ਦੀ ਚਿੰਤਾ ਤਾਂ ਨਾ ਹੋਵੇ, ਉਹ ਇਸ ਗੱਲ ਦੇ ਪ੍ਰਾਊਡ ਕਰਨ, ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਮੈਸੇਜ ਮਿਲੇ ਕਿ ਹਾਂ, ਜੇ ਦੇਸ਼ ਲਈ ਸ਼ਹੀਦ ਹੋਇਆ ਕੋਈ ਬੰਦਾ, ਸਦਾ ਲਈ ਉਹਨਾਂ ਦੇ ਨਾਮ ਤੇ ਕੋਈ ਯਾਦਗਾਰੀ ਗੇਟ, ਉਹਨਾਂ ਦੇ ਨਾਮ ਤੇ ਕੋਈ ਲਾਇਬ੍ਰੇਰੀ, ਉਹਨਾਂ ਦਾ ਬੁੱਤ ਲਾ ਕੇ ਉਹਨਾਂ ਦੀਆਂ ਬਰਸੀਆਂ ਮਨਾਈਏ, ਤਾਂ ਕਿ ਭਵਿੱਖ ਦੇ ਵਿੱਚ ਫੌਜ 'ਚ ਜਾਣ ਤੋਂ ਕੋਈ ਕਤਰਾਵੇ ਨਾ ਕਿ ਯਾਰ ਫੌਜ 'ਚ ਫਲਾਨੇ ਪਿੰਡ ਦਾ ਮੁੰਡਾ ਗਿਆ ਸੀ, ਉਹਦਾ ਕੀ ਵੱਟਿਆ ਯਾਰ, ਉਹਦਾ ਪਰਿਵਾਰ ਰੁਲਦਾ ਫਿਰਦਾ। ਫਿਰ ਅਸੀਂ ਜਵਾਬਦੇਹ ਨਹੀਂ, ਫਿਰ ਅਸੀਂ ਸ਼ਰਮਨਾਕ ਹਾਂ। ਫਿਰ ਸਾਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਅਸੀਂ ਆਪਣੇ ਸ਼ਹੀਦਾਂ ਦਾ, ਅਸੀਂ ਆਪਣੇ ਜਿਹੜੇ ਨਾਇਕਾਂ ਦਾ, ਆਪਣੇ ਹੀਰੋ, ਰੀਅਲ ਲਾਈਫ ਦੇ ਹੀਰੋਆਂ ਦਾ ਅਸੀਂ ਜਿਹੜਾ ਸਨਮਾਨ ਨਹੀਂ ਕਰ ਸਕੇ।
ਬਹੁਤ ਧੰਨਵਾਦ ਗੱਲਬਾਤ ਕਰਨ ਵਾਸਤੇ। ਭਗਵੰਤ ਮਾਨ ਸਾਂਸਦ ਪਹੁੰਚੇ ਨੇ ਇੱਥੇ, ਉਹਨਾਂ ਨੇ ਕਿਹਾ ਕਿ ਕੁਝ ਐਸਾ ਕਰੀਏ ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਫੌਜੀ ਪਰਿਵਾਰ ਨੇ ਜਾਂ ਜਿਹੜੇ ਆਮ ਪਰਿਵਾਰ ਨੇ, ਉਹ ਬੱਚਿਆਂ ਨੂੰ ਫੌਜ 'ਚ ਭੇਜਣ ਤੋਂ ਕਤਰਾਉਣ ਨਾ। ਐਸੀ ਮਿਸਾਲ ਸਾਨੂੰ ਪੈਦਾ ਕਰਨ ਦੀ ਲੋੜ ਹੈ। 1 ਕਰੋੜ ਰੁਪਏ ਦੀ ਉਹ ਮੰਗ ਕਰ ਰਹੇ ਹੈ ਕਿ ਇਸ ਪਰਿਵਾਰ ਨੂੰ, ਜੈਮਲ ਸਿੰਘ, ਸ਼ਹੀਦ ਜੈਮਲ ਸਿੰਘ ਦੇ ਪਰਿਵਾਰ ਨੂੰ ਘੱਟੋ ਘੱਟ 1 ਕਰੋੜ ਰੁਪਇਆ ਜਿਹੜਾ ਉਹ ਸਰਕਾਰ ਵੱਲੋਂ ਦਿੱਤਾ ਜਾਣਾ ਚਾਹੀਦਾ। ਕੈਮਰਾ ਪਰਸਨ ਦਰਸ਼ਨ ਸਿੰਘ ਦਰਸ਼ੀ ਤੇ ਅਵਤਾਰ ਸਿੰਘ ਖੁਰਮੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਕੋਟ ਈਸੇ ਖਾਂ।
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।